Satnam Waheguru Sahib JIO. ਮੈਂ ਤਾਨ ਦੀਵਾਨ ਤੂੰ ਐ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ। ਮੈਂ ਹੋਰ ਥਾਉ ਨਾਹੀ ਜਿਸ ਪੇ ਕਰੂੰ ਬੇਨੰਤੀ, ਮੇਰਾ ਦੁੱਖ ਸੁੱਖ ਤੁਧ ਹੀ ਪਾਸ। ਮੇਰਾ ਦੁੱਖ ਸੁੱਖ ਤੁਧ ਹੀ ਪਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਦੇ ਵਿੱਚ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਾਵਨ ਪਵਿੱਤਰ ਸ਼ਬਦ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਮਾਲਕ ਦੇ ਚਰਨਾਂ ਸੀਸ ਝੁਕਾਈਏ, ਕਿਉਂਕਿ ਕਲਯੁਗ ਦੇ ਵਿੱਚ ਜਿਸ ਨੂੰ ਗੁਰਬਾਣੀ ਦੀ ਕਥਾ ਸੁਣਾ ਦਿੰਦਾ ਹੈ, ਆਪਣੀ ਸੋਝੀ ਦੇ ਦਿੰਦਾ ਹੈ, ਉਸ ਦੇ ਪੂਰਬਲੇ ਭਾਗ ਚੰਗੇ ਹੁੰਦੇ ਹਨ। ਕਿਉਂਕਿ ਜਿਸ ਨੂੰ ਜਨਾਏ ਸੋਈ ਜਨ ਜਾਣੇ, ਜਿਸ ਨੂੰ ਆਪਣੇ ਬਾਰੇ ਜਾਣਕਾਰੀ ਦਿੰਦਾ ਉਹੀ ਜਾਣਕਾਰੀ ਲੈ ਸਕਦਾ। ਸੋ ਇਹ ਚੰਗੇ ਕਰਮਾਂ ਦੀ ਨਿਸ਼ਾਨੀ ਹੈ। ਸੋ ਮਾਲਕ ਦਾ ਧੰਨਵਾਦ ਕਰੀਏ। ਇਹ ਜੋ ਸ਼ਬਦ ਗੌੜੀ ਗੌਰੇਰੀ ਮਹੱਲਾ ਪੰਜਵੇਂ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ। ਅਗਲੇ ਮੂਏ ਸੇ ਪਾਸੇ ਪਰੇ, ਜੋ ਉਬਰੇ ਸੇ ਬੰਦ ਲੱਕ ਕਰੇ। ਸਤਿਗੁਰੂ ਜੀ ਕਿਰਪਾ ਕਰਦੇ ਹਨ, ਰਹਿਮਤ ਕਰਦੇ ਹਨ ਕਿ ਜਿਹੜੇ ਸਾਡੇ ਵੱਡੇ ਵਡੇਰੇ ਧਰਤੀ ਤੋਂ ਚਲੇ ਗਏ ਨੇ, ਭਾਵ ਕਿ ਸਾਡੇ ਪਿਤਾ, ਸਾਡੇ ਦਾਦੇ, ਸਾਡੇ ਪੜਦਾਦੇ, ਸਾਡੀਆਂ ਮਾਵਾਂ, ਸਾਡੀਆਂ ਦਾਦੀਆਂ, ਜਿਹੜੇ ਸਾਡੇ ਵੱਡੇ ਵਡੇਰੇ ਇੱਥੋਂ ਚੱਲ ਗਏ ਨੇ, ਉਹਨਾਂ ਨੂੰ ਬੰਦਾ ਭੁੱਲ ਜਾਂਦਾ ਹੈ। ਉਹਨਾਂ ਨੂੰ ਯਾਦ ਨਹੀਂ ਕਰਦਾ ਕਿ ਸਾਡੇ ਵੱਡੇ ਵਡੇਰੇ ਕੀ ਲੈ ਗਏ ਜੱਗ ਤੋਂ, ਮਾਇਆ ਸਾਰੀ ਇੱਥੇ ਹੀ ਰਹਿ ਗਈ ਹੈ। ਭਾਵ ਕਿ ਨਾਲ ਕੀ ਜਾਣਾ ਹੈ, ਨਾਲ ਜੋ ਜਾਣਾ ਹੈ ਉਸ ਨੂੰ ਚੇਤੇ ਨਹੀਂ ਕਰਦੇ ਕਿ ਨਾਲ ਨਾਮ ਸਿਮਰਨ ਜਾਣਾ ਹੈ, ਸੇਵਾ ਸਿਮਰਨ ਜਾਣਾ। ਕਹਿੰਦੇ ਨੇ ਉਹਨਾਂ ਨੂੰ ਭੁੱਲ ਗਏ ਹਨ, ਉਹਨਾਂ ਨੂੰ ਯਾਦ ਨਹੀਂ ਕਰਦੇ ਵੀ ਉਹ ਖਾਲੀ ਹੱਥ ਆਏ ਸੀ, ਖਾਲੀ ਹੱਥ ਚਲੇ ਗਏ। ਜੋ ਉਬਰੇ ਸੇ ਬੰਦ ਲੱਕ ਕਰੇ, ਜਿਹੜੇ ਹੁਣ ਬਚ ਗਏ ਨੇ, ਭਾਵ ਜਿਹੜੇ ਜਿਉਂਦੇ ਨੇ, ਉਬਰੇ ਦਾ ਮਤਲਬ ਜਿਹੜੇ ਜਿਉਂਦੇ ਨੇ, ਉਹ ਕਹਿੰਦੇ ਲੱਕ ਬੰਨ੍ਹ ਕੇ ਪੈਸੇ ਕਮਾਉਣ ਲੱਗ ਗਏ। ਜੋ ਉਬਰੇ ਸੇ ਬੰਦ ਲੱਕ ਖਰੇ, ਉਹ ਕਹਿੰਦੇ ਹੁਣ ਅਸੀਂ ਲੱਕ ਬੰਨ੍ਹ ਕੇ ਮਿਹਨਤ ਕਰਨੀ ਆ, ਪੈਸਾ ਕਮਾਉਣਾ। ਗੁਰੂ ਸਾਹਿਬ ਕਹਿੰਦੇ ਪੈਸਾ ਕਮਾਉਣਾ ਮਾੜਾ ਨਹੀਂ, ਹਰ ਚੀਜ਼ ਲਿਮਟ ਵਿੱਚ ਚੰਗੀ ਲੱਗਦੀ ਹੈ। ਬਿਨਾਂ ਲਿਮਟ ਤੋਂ ਤੁਸੀਂ ਪਾਣੀ ਪੀ ਲਓਗੇ, ਉਹ ਵੀ ਤੁਹਾਡਾ ਨੁਕਸਾਨ ਕਰੇਗਾ। ਬਿਨਾਂ ਲਿਮਟ ਤੋਂ ਤੁਸੀਂ ਭੋਜਨ ਛਕ ਲਓਗੇ, ਉਹ ਵੀ ਤੁਹਾਨੂੰ ਬਿਮਾਰ ਕਰੇਗਾ। ਸਿਮਰਨ ਦੀ ਕਮਾਈ ਵੀ ਕਰਨੀ ਹੈ, ਜਿਹਦੇ ਵਾਸਤੇ ਸਾਨੂੰ ਮਨੁੱਖਾ ਦੇਹੀ ਮਿਲੀ ਹੈ, ਨਾਮ ਦੀ ਕਮਾਈ ਵੀ ਕਰਨੀ ਹੈ, ਸੇਵਾ ਦੀ ਕਮਾਈ ਕਰਨੀ ਹੈ, ਬਾਣੀ ਪੜ੍ਹਨ ਦੀ ਕਮਾਈ ਕਰਨੀ ਹੈ ਤੇ ਸੰਸਾਰੀ ਕਿਰਤ ਵੀ ਕਰਨੀ ਹੈ। ਮਹਾਰਾਜ ਨੇ ਕਿਰਤ ਨੂੰ ਤੇ ਪਹਿਲ ਦਿੱਤੀ ਹੈ, ਪਰ ਜਦੋਂ ਅਸੀਂ ਲੱਕ ਬੰਨ੍ਹ ਕੇ ਇੱਕ ਪਾਸੇ ਹੀ ਹੋ ਜਾਂਦੇ ਹਾਂ, ਫਿਰ ਅਸੀਂ ਅੰਮ੍ਰਿਤ ਵੇਲਾ ਨਹੀਂ ਸਾਂਭਦੇ, ਸੰਗਤ 'ਚ ਨਹੀਂ ਬੈਠਦੇ, ਗੁਰਬਾਣੀ ਨਹੀਂ ਪੜ੍ਹਦੇ, ਅੰਮ੍ਰਿਤ ਵੇਲੇ ਉੱਠ ਕੇ ਸ਼ਾਮਾਂ ਨੂੰ ਬਾਣੀ ਨਹੀਂ ਪੜ੍ਹਦੇ, ਨਾਮ ਨਹੀਂ ਜਪਦੇ। ਸੋ ਸਾਹਿਬ ਕਿਰਪਾ ਕਰਦੇ ਨੇ। ਜੈ ਧੰਦੇ ਮੇ ਓਏ ਲਪਟਾਏ, ਉਨ ਤੇ ਦੁੱਗਣ ਦਿੜੀ ਉਨ ਜਾ ਮਾਏ। ਕਹਿਣ ਲੱਗੇ ਉਹ ਤਾਂ ਉਦੋਂ ਵੀ ਕਹਿਣ ਲੱਗੇ ਲੱਕ ਬੰਨ੍ਹ ਕੇ ਮਾਇਆ ਕਮਾਉਣ ਲੱਗ ਗਏ। ਔਰ ਸਾਹਿਬ ਕਿਰਪਾ ਕਰਦੇ ਨੇ, ਉਹ ਧੰਦੇ ਦੇ ਵਿੱਚ, ਕਾਰੋਬਾਰ ਦੇ ਵਿੱਚ ਭਾਵ ਫਸ ਗਏ ਹਨ। ਸਾਰੀ ਜ਼ਿੰਦਗੀ, ਸਾਰੀ ਦਿਨ ਰਾਤ ਮਾਇਆ ਕਮਾਉਣ ਬਾਰੇ ਸੋਚਦੇ ਰਹਿੰਦੇ ਨੇ। ਔਰ ਜਿਹੜੇ ਉਹਨਾਂ ਦੇ ਜੱਗ ਤੋਂ ਚਲੇ ਗਏ ਨੇ, ਉਹਨਾਂ ਨਾਲੋਂ ਵੀ ਦੁੱਗਣੀ ਮਾਇਆ ਦੀ ਖਿੱਚ ਉਹਨਾਂ ਨੇ ਅੰਦਰ ਪੈਦਾ ਕਰ ਲਈ ਹੈ। ਕਹਿੰਦੇ ਪਹਿਲਾਂ ਵਾਲੇ ਸਮਿਆਂ 'ਚ ਬਜ਼ੁਰਗ ਨਾ ਤਾਂ ਬਹੁਤਾ ਲੋਨ ਲੈਂਦੇ ਸੀ ਤੇ ਨਾ ਹੀ ਉਹ ਦਲਿੱਦਰੀ ਸਨ। ਸੋ ਖਾਣ ਪੀਣ ਜੋਗਰੇ ਚੰਗੇ ਪੈਸੇ ਕਮਾਉਂਦੇ, ਚੰਗਾ ਗੁਜ਼ਰਾਨ ਕਰਦੇ, ਚੰਗੀ ਖੁਰਾਕ ਖਾਂਦੇ ਤੇ ਕਰਜ਼ਾ ਲੈਂਦੇ ਨਹੀਂ ਸੀ, ਚੰਗੇ ਸਿੰਪਲ ਘਰਾਂ 'ਚ ਰਹਿੰਦੇ ਸੀ, ਸੋਹਣੀ ਜ਼ਿੰਦਗੀ ਸੀ। ਜਿਵੇਂ ਦਿਖਾਵੇ ਦੀ ਜ਼ਿੰਦਗੀ ਬਣਦੀ ਜਾ ਰਹੀ ਹੈ, ਭਾਵ ਕਿ ਅੰਦਰੋਂ ਚਾਹੇ ਕਿੰਨੀ ਬਿਮਾਰੀ ਲੱਗੀ ਹੈ, ਮੂੰਹ ਦੇ ਉੱਤੇ ਬੰਦੇ ਦੇ ਰੌਣਕ ਨਾਮ ਬਾਣੀ ਤੋਂ ਬਿਨਾਂ ਨਹੀਂ ਆਉਂਦੀ ਹੈ। ਘਰ ਲਿਮਟ ਮੁਤਾਬਕ ਨਹੀਂ ਪਾਉਂਦੇ, ਦਿਖਾਵਾ ਕਰਦੇ ਨੇ। ਘਰ 'ਚ ਦੋ ਜੀ ਰਹਿਣ ਵਾਲੇ ਨੇ, ਦੋ ਜਵਾਕ ਸੀ ਉਹ ਬਾਹਰ ਭੇਜਤੇ, ਕੋਠੀ ਦੇ ਵਿੱਚ 30 ਕਮਰੇ ਪਾ ਲਏ ਨੇ। ਫਿਰ ਕਹਿੰਦੇ ਨੇ ਜੀ ਸਾਡੇ ਸਿਰ ਕਰਜ਼ਾ ਹੋ ਗਿਆ ਜੀ, ਫਿਰ ਕਰਜ਼ੇ ਤੋਂ ਦੁਖੀ ਹੋ ਕੇ ਆਤਮ ਹੱਤਿਆ ਵੀ ਕਰਦੇ ਨੇ। ਸੋ ਗੁਰਦੇਵ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ।
ਕਿ ਮਨੁੱਖਾ ਦੇਹੀ ਮਾਇਆ ਵਾਲੇ ਪਾਸੇ ਲਾ ਕੇ ਸਮਾਂ ਖਰਾਬ ਕਰ ਲਿਆ। ਓ ਬੇਲਾ ਕਿਛ ਚੀਤ ਨ ਆਵੇ, ਬਿਨਸ ਜਾਏ ਤਮ ਲਪਟਾਏ। ਗੁਰਦੇਵ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ। ਉਹ ਮਨੁੱਖ ਮੂਰਖ ਹਨ ਜਿਹੜੇ ਕਹਿਣ ਲੱਗੇ ਸਮੇਂ ਨੂੰ ਚੇਤੇ ਨਹੀਂ ਕਰਦੇ, ਭਾਵ ਵੱਡੇ ਵਡੇਰਿਆਂ ਦੇ ਵਾਂਗ ਇੱਥੇ ਹੀ ਛੱਡ ਜਾਣਾ, ਇਹ ਗੱਲਾਂ ਮਨ 'ਚ ਨਹੀਂ ਯਾਦ ਕਰਦੇ ਵੀ ਸਾਡੇ ਮਾਂ ਪਿਓ ਕੀ ਲੈ ਗਏ ਜੱਗ ਤੋਂ। ਮੁੜ ਮੁੜ ਕੇ ਉਸੇ ਮਾਇਆ ਦੀਆਂ ਗੱਲਾਂ ਕਰਦੇ ਨੇ, ਦਿਨ ਰਾਤ ਮਾਇਆ ਕਮਾਉਣ ਬਾਰੇ ਸੋਚਦੇ ਰਹਿੰਦੇ ਨੇ, ਪੈਸਾ ਪੈਸਾ ਕਰਦੇ ਨੇ, ਪਰ ਨਾਮ ਤੋਂ ਦੂਰ ਨੇ। ਕਹਿਣ ਲੱਗੇ ਨੇ ਇਹ ਵੀ ਇੱਥੋਂ ਖਾਲੀ ਹੱਥ ਜਾਣਗੇ, ਭਾਵ ਨਾਲ ਸੇਵਾ ਤੇ ਸਿਮਰਨ ਜਾਣਾ ਹੁੰਦਾ, ਉਹ ਇਹਨਾਂ ਦੇ ਕੋਲੇ ਨਹੀਂ ਹੈ। ਸੋ ਗੁਰਦੇਵ ਕਿਰਪਾ ਕਰਦੇ ਨੇ। ਆਸਾ ਬੰਦੀ ਮੂਰਖ ਦੇਹ ਕਾਮ ਕ੍ਰੋਧ ਲਪਟ ਅਸਨੇ। ਕਹਿਣ ਲੱਗੇ ਮਨ ਦੇ ਵਿੱਚ ਜਿਹੜੀਆਂ ਇੱਛਾਵਾਂ ਨੇ, ਮਨ ਦੇ ਵਿੱਚ ਸਰੀਰ ਦੇ ਵਿੱਚ ਜਿਹੜੀ ਕਹਿਣ ਲੱਗੇ ਸਾਡੀ ਪਕੜ ਹੈ, ਸਾਡਾ ਇੰਦਰੀਆਂ ਕਾਮ ਕ੍ਰੋਧ ਹੰਕਾਰ ਲੋਭ ਮੋਹ ਦੇ ਵਿੱਚ ਇਹ ਸਾਨੂੰ ਜਕੜੀ ਬੈਠੀਆਂ ਸਾਵਾਂ, ਤੇ ਇਹ ਇਹਨਾਂ ਬੰਧਨਾਂ ਦੇ ਵਿੱਚ ਬੰਦਾ ਫਸਿਆ ਰਹਿੰਦਾ। ਸਭ ਤੋਂ ਪਹਿਲਾਂ ਬੰਦੇ ਤੇ ਕਾਮ ਭਾਰੀ ਹੋ ਜਾਂਦਾ, ਫਿਰ ਕ੍ਰੋਧੀ ਹੋ ਜਾਂਦਾ, ਮਾਇਆ ਜ਼ਿਆਦੇ ਆ ਜੇ ਤਾਂ। ਫਿਰ ਕਹਿਣ ਲੱਗੇ ਮੋਹ ਵਿੱਚ ਬੱਝ ਜਾਂਦਾ, ਬੰਧਨਾਂ ਇਹ ਬੰਧਨ ਨੇ। ਗੁਰਦੇਵ ਕਿਰਪਾ ਕਰਦੇ ਨੇ, ਆਸਾ ਬੰਧੀ ਮੂਰਖ ਦੇਹ, ਇਹ ਮੂਰਖ ਦੀ ਮਨਮੁਖ ਦੀ ਦੇਹ ਹੈ ਜਿਹੜੀ ਆਸਾ ਦੇ ਵਿੱਚ ਬੰਧੀ ਹੋਈ ਆ, ਭਾਵ ਇੱਛਾਵਾਂ ਦੇ ਵਿੱਚ। ਕਾਮ ਕ੍ਰੋਧ ਲਪਟਿ ਉਸਨੇ, ਕਾਮ ਤੇ ਕ੍ਰੋਧ ਦੇ ਵਿੱਚ ਲਪਟਿਆ ਰਹਿੰਦਾ। ਸਿਰ ਉੱਪਰ ਠਾਢੋ ਧਰਮ ਰਾਏ, ਮੀਠੀ ਕਰ ਕਰ ਵਿਖਿਆ ਖਾਏ। ਗੁਰਦੇਵ ਕਿਰਪਾ ਕਰਦੇ ਨੇ, ਕਹਿੰਦੇ ਜਿਹੜਾ ਧਰਮ ਰਾਜ ਆ ਨਾ, ਕਹਿੰਦੇ ਇਹਦੇ ਸਿਰ ਤੇ ਖੜਾ, ਭਾਵ ਚਿੱਤਰਗੁਪਤ ਇਹਨਾਂ ਜਿਨ੍ਹਾਂ ਨੇ ਲੇਖਾ ਲੈਣਾ, ਪਰ ਕਹਿਣ ਲੱਗੇ ਇਹ ਸੰਸਾਰੀ ਪਦਾਰਥਾਂ ਦੇ ਰਸ ਲੈਂਦਾ ਲੈਂਦਾ ਰੱਬੀ ਰਸ ਤੋਂ ਦੂਰ ਹੋ ਜਾਂਦਾ ਤੇ ਆਤਮਿਕ ਮੌਤ ਇਸ ਨੂੰ ਇਹ ਸਹੇੜ ਬਹਿੰਦਾ। ਭਾਵ ਕਿ ਮਿੱਠੀ ਜਿਹੜੀ ਲੱਗਦੀ ਹੈ ਮਾਇਆ, ਉਹ ਇੱਕ ਦਿਨ ਜ਼ਹਿਰ ਬਣ ਜਾਂਦੀ ਹੈ। ਭਾਵ ਅੰਤਲੇ ਟਾਈਮ ਤੇ ਨਾ ਮਾਇਆ ਸਾਥ ਦਿੰਦੀ ਹੈ, ਨਾ ਪਰਿਵਾਰ ਵਾਲੇ ਸਾਥ ਦਿੰਦੇ ਨੇ। ਔਰ ਫਿਰ ਕਹਿਣ ਲੱਗੇ ਇਹ ਪਛਤਾਉਂਦਾ ਹੈ, ਪਛਤਾਵਾ ਕਰਦਾ ਹੈ। ਹਉ ਬੰਧੂ ਹਉ ਸਾਧੂ ਬੈਰ, ਹਮਰੀ ਭੂਮ ਘਾਲੇ ਇੱਕ ਪੈਰ, ਹਮਰੀ ਭੂਮ ਕੌਣ ਘਾਲੇ ਪੈਰ। ਹਉ ਪੰਡਤ ਹਉ ਚਤਰ ਸਿਆਣਾ, ਕਰਨੇ ਹਾਰ ਨਾ ਬੁੱਝੇ ਬਿਗਾਨਾ। ਗੁਰਦੇਵ ਕਿਰਪਾ ਕਰਦੇ ਨੇ, ਕਹਿਣ ਲੱਗੇ ਇੰਨਾ ਮਾਇਆ ਵਿੱਚ ਮਸਤ ਹੋ ਜਾਂਦਾ, ਇੰਨਾ ਹੰਕਾਰੀ ਹੋ ਜਾਂਦਾ ਕਿ ਭਾਵ ਇਹ ਕਹਿੰਦਾ ਕਿ ਮੈਂ ਸਾਰੀ ਦੁਨੀਆ ਮੇਰੇ ਵੱਸ ਵਿੱਚ ਹੈ, ਮੈਂ ਕਿਸੇ ਤੋਂ ਵੀ ਕੁਛ ਵੀ ਕੰਮ ਕਰਵਾ ਸਕਦਾ ਹਾਂ, ਔਰ ਲੋਕਾਂ ਨਾਲ ਵੈਰ ਸ਼ੁਰੂ ਕਰ ਦਿੰਦਾ।
ਐਵੇਂ ਹੀ ਲੋਕਾਂ ਤੋਂ ਇੱਧਰ ਉੱਧਰੋਂ ਸੁਣ ਕੇ ਦੁਨੀਆ ਨਾਲ ਵੈਰ ਪਾ ਲੈਂਦਾ ਔਰ ਬਦਲੇ ਦੀ ਭਾਵਨਾ ਮਨ 'ਚ ਰੱਖਦਾ, ਬਦਲਾ ਲੈਣ ਦੀ ਭਾਵਨਾ ਮਨ 'ਚ ਰੱਖਦਾ ਤੇ ਫਿਰ ਕਹਿੰਦਾ ਮੇਰੀ ਉਹ ਜ਼ਮੀਨ ਆ, ਮੇਰੇ ਉਹ ਘਰ ਨੇ, ਉਹ ਪਲਾਟ ਨੇ, ਕੋਈ ਪੈਰ ਰੱਖ ਕੇ ਵਿਖਾਵੇ ਉੱਥੇ ਹੰਕਾਰੀ ਹੋ ਜਾਂਦਾ, ਮੈਂ ਮੈਂ ਕਰਦਾ। ਜੇ ਕੋਈ ਗਰੀਬ, ਕੋਈ ਲੋੜਵੰਦ ਉਹਦੇ ਖੇਤ ਵਿੱਚ ਜਾ ਕੇ ਕੋਈ ਸਬਜ਼ੀ ਜਾਂ ਕੋਈ ਨੀਰਾ ਪੱਠਾ ਲੈ ਲੈਂਦਾ ਤੇ ਫਿਰ ਉਸ ਨੂੰ ਮਾਰਦਾ ਹੈ, ਹੰਕਾਰੀ ਹੋ ਜਾਂਦਾ, ਬਜ਼ੁਰਗਾਂ ਤੇ ਹੱਥ ਚੱਕਦਾ, ਬੱਚਿਆਂ ਤੇ ਹੱਥ ਚੱਕਦਾ। ਫਿਰ ਕਹਿੰਦਾ ਮੇਰੇ ਵਰਗਾ ਕੋਈ ਸਿਆਣਾ ਨਹੀਂ, ਮੇਰੇ ਵਰਗਾ ਕੋਈ ਚਤਰ ਨਹੀਂ। ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ। ਹਉ ਪੰਡਤ ਹਉ ਚਤਰ ਸਿਆਣਾ, ਮੈਂ ਬੜਾ ਸਿਆਣਾ, ਪਰ ਕਰਨੇ ਹਲ ਪ੍ਰਮਾਤਮਾ ਨੂੰ ਭੁੱਲ ਜਾਂਦਾ। ਆਪਣੀ ਗਤ ਮਿਤ ਆਪੇ ਜਾਣੇ, ਕਿਆ ਕੋ ਕਹੇ ਕਿਆ ਆਖ ਵਖਾਨੇ। ਜਿਤ ਜਿਤ ਲਾਏ ਤਿਤ ਤਿਤ ਲੱਗਣਾ, ਆਪਣਾ ਭਲਾ ਸਭ ਕਾਹੂ ਮੰਗਣਾ। ਗੁਰਦੇਵ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ, ਬਖਸ਼ਿਸ਼ ਕਰਦੇ ਨੇ ਕਿ ਭਾਈ ਜੀਵ ਦੇ ਵੱਸ ਵਿੱਚ ਵੀ ਕੁਛ ਨਹੀਂ ਹੈ, ਪਰਮਾਤਮਾ ਆਪ ਹੀ ਸਾਰਾ ਕੁਛ ਕਰ ਰਿਹਾ। ਉਹ ਆਪ ਹੀ ਜਿਹੋ ਜਿਹੀ ਕਿਸੇ ਨੂੰ ਮੱਤ ਦਿੰਦਾ, ਸੋਝੀ ਦਿੰਦਾ ਤੇ ਉਸ ਨੂੰ ਆਉਂਦੀ ਹੈ। ਪਰਮਾਤਮਾ ਬਾਰੇ ਕੋਈ ਨਹੀਂ ਜਾਣ ਸਕਦਾ ਵੀ ਉਹਦਾ ਅੰਤਲਾ ਬਾਨਾ ਕਿੰਨਾ ਕੁ, ਭਾਵ ਕਿੰਨਾ ਕੁ ਤਕੜਾ, ਕਿੰਨੀ ਕੁ ਉਹਦੇ 'ਚ ਸਮਰੱਥਾ ਹੈ, ਇਸ ਚੀਜ਼ ਦੀ ਕੋਈ ਪੂਰੀ ਸੋਝੀ ਨਹੀਂ ਰੱਖਦਾ ਹੈ। ਔਰ ਜਿਹੜੇ ਪਾਸੇ ਉਹ ਜੀਵ ਨੂੰ ਤੋਰਦਾ, ਉਸੇ ਪਾਸੇ ਜੀਵ ਤੁਰ ਜਾਂਦੇ ਹਨ। ਭਾਵ ਕਿਸੇ ਦੇ ਵੱਸ ਨਹੀਂ ਹੈ। ਜਿਹੜੇ ਕਾਰੋਬਾਰ ਨੇ, ਕਿਰਤ ਬਿਰਤ ਹੈ, ਇਹ ਵੀ ਪਰਮਾਤਮਾ ਬਖਸ਼ਿਸ਼ ਕਰਦਾ ਹੈ ਔਰ ਇਹ ਵੀ ਪਰਮਾਤਮਾ ਹੀ ਬੰਦੇ ਨੂੰ ਧੰਦੇ ਤੇ ਲਾਉਂਦਾ ਤੇ ਸਾਰੇ ਜੀਵ ਉਸ ਪਰਮਾਤਮਾ ਦੇ ਚਰਨਾਂ ਚੋਂ ਹੀ ਆਪਣਾ ਭਲਾ ਮੰਗਦੇ ਹਨ। ਸਭ ਕਿਛ ਤੇਰਾ ਤੂੰ ਕਰਨੇਹਾਰ, ਸਭ ਉਸ ਪਰਮਾਤਮਾ ਦਾ ਹੈ ਤੇ ਉਹ ਸਾਰਾ ਕੁਝ ਉਹੀ ਕਰ ਰਿਹਾ ਹੈ। ਕਿਸੇ ਨੂੰ ਉਹ ਬੰਦਗੀ ਵਾਲੇ ਪਾਸੇ ਲਾ ਦਿੰਦਾ, ਕਿਸੇ ਨੂੰ ਉਹ ਦਾਨ ਪੁੰਨ ਵਾਲੇ ਪਾਸੇ ਲਾ ਦਿੰਦਾ, ਕਿਸੇ ਨੂੰ ਉਹ ਸੰਸਾਰ ਦੀ ਦੁਨੀਆ ਦੀ ਸੇਵਾ ਚ ਲਾ ਦਿੰਦਾ, ਕਈਆਂ ਨੂੰ ਸੇਵਾ ਕਰਵਾਉਣ ਚ ਲਾ ਲੈਂਦਾ, ਕਈਆਂ ਨੂੰ ਕਰਨ ਚ ਲਾ ਲੈਂਦਾ। ਸਭ ਪਾਸੇ ਉਹ ਆਪ ਵਰਤ ਰਿਹਾ। ਅੰਤ ਨਹੀਂ ਕਿਛ ਪਾਰਾਵਾਰ, ਉਹਦਾ ਅੰਤਲਾ ਪਾਸਾ, ਉਹਦਾ ਪਾਰਲਾ ਪਾਸਾ ਕਿਸੇ ਨੂੰ ਨਹੀਂ ਪਤਾ ਹੈ ਕਿ ਪਰਮਾਤਮਾ ਕੀ ਚਾਹੁੰਦਾ, ਕਿੰਨਾ ਕੁ ਵੱਡਾ, ਕਿੰਨੀਆਂ ਕੁ ਉਹਦੇ 'ਚ ਸ਼ਕਤੀਆਂ ਤਾਕਤਾਂ ਨੇ, ਕਿੰਨੀ ਕੁ ਉਹਦੀ ਧਰਤੀ ਹੈ, ਕਿੰਨਾ ਕੁ ਪਾਣੀ ਹੈ। ਸਭ ਐਵੇਂ ਆਪੋ ਆਪਣੇ ਐਸਟੀਮੇਟ ਲਾ ਰਹੇ ਨੇ, ਪਰ ਉਹਦੇ ਬਾਰੇ ਕਿਸੇ ਨੂੰ ਪੂਰਨ ਤੌਰ ਤੇ ਪੂਰੀ ਜਾਣਕਾਰੀ ਨਹੀਂ ਹੈ, ਕਿਉਂਕਿ ਉਹ ਵੱਡਾ ਹੀ ਇੰਨਾ ਹੈ। ਤਾਸ ਆਪਣੇ ਕੋ ਦੀਜੇ ਦਾਨ, ਕਬਹੂ ਨ ਵਿਸਰੇ ਨਾਨਕ ਨਾਮ। ਉਹ ਫਿਰ ਜਿਹਦੇ ਤੇ ਕਿਰਪਾ ਕਰਦਾ, ਜਿਹਦੇ ਤੇ ਮਿਹਰ ਕਰਦਾ, ਜਿਹਨੂੰ ਆਪਣਾ ਸੇਵਕ ਬਣਾ ਲੈਂਦਾ ਹੈ, ਉਹਨੂੰ ਸਭ ਤੋਂ ਅਣਮੁੱਲੀ ਦਾਤ ਦਿੰਦਾ ਹੈ। ਭਾਵ ਸਭ ਤੋਂ ਵੱਡੀ ਦਾਤ ਉਹਦੇ ਦਰ ਤੇ ਨਾਮ ਦੀ ਹੈ। ਜਦੋਂ ਨਾਮ ਦਾ ਰੰਗ ਚੜ੍ਹਦਾ, ਜਿਵੇਂ ਦੁਨੀਆ ਕੰਮ ਕਰਦੀ ਹੈ, ਹਰੇਕ ਬੰਦਾ ਸੰਸਾਰੀ ਕੰਮ ਕਰਦਾ ਹੈ, ਇਸੇ ਤਰ੍ਹਾਂ ਨਾਮ ਵੀ ਕੰਮ ਕਰਦਾ ਹੈ। ਜਦੋਂ ਬੰਦਾ ਨਾਮ ਜਪਣ ਲੱਗ ਜਾਂਦਾ ਨਾ, ਦੁਨੀਆ ਨੂੰ ਤਾਂ ਉਸ ਗੱਲ ਦੀ ਇਲਮ ਨਹੀਂ ਹੁੰਦੀ, ਸੋਝੀ ਨਹੀਂ ਹੁੰਦੀ, ਪਰ ਜਿਹੜਾ ਬੰਦਾ ਨਾਮ ਜਪਦਾ, ਅੰਮ੍ਰਿਤ ਵੇਲੇ ਉੱਠਦਾ, ਇਸ਼ਨਾਨ ਕਰਦਾ, ਵਾਹਿਗੁਰੂ ਦੇ ਸਿਮਰਨ ਦੇ ਵਿੱਚ ਜੁੜਦਾ, ਤੇ ਫਿਰ ਨਾਮ ਕੁਝ ਦਿਨਾਂ ਤੋਂ ਬਾਅਦ ਨਾਮ ਕੰਮ ਕਰਨ ਲੱਗ ਜਾਂਦਾ ਹੈ। ਉਹਦੇ ਅਚਨਚੇਤ ਕੰਮ ਸਵਾਰਨ ਲੱਗ ਜਾਂਦਾ, ਉਹਦੀ ਜੈ ਜੈਕਾਰ ਹੋਣ ਲੱਗ ਜਾਂਦੀ ਹੈ। ਜਾਂ ਤਾਂ ਰੱਬ ਨੂੰ ਪਤਾ ਹੁੰਦਾ ਵੀ ਕੌਣ ਕੰਮ ਕਰ ਰਿਹਾ, ਤਾਂ ਜਾਂ ਜਿਹੜਾ ਜਪਦਾ ਉਹਨੂੰ ਪਤਾ ਹੁੰਦਾ ਕਿ ਇਹ ਨਾਮ ਕੰਮ ਕਰ ਰਿਹਾ, ਜਿਹੜਾ ਮੈਂ ਸਿਮਰਨ ਕਰਦਾ ਅੰਮ੍ਰਿਤ ਵੇਲੇ ਉਹ ਕੰਮ ਕਰ ਰਿਹਾ। ਇਸੇ ਤਰ੍ਹਾਂ ਨਾਮ ਵੀ ਆਪਣੀ ਕਮਾਈ ਕਰਦਾ, ਕੰਮ ਕਰਦਾ। ਜਿਹੜਾ ਬੰਦਾ ਨਾਮ ਨੂੰ ਜਪਦਾ, ਬੰਦਗੀ ਕਰਦਾ, ਫਿਰ ਬੰਦਗੀ ਉਹਦੀ ਸੇਵਾ ਕਰਵਾਉਂਦੀ ਹੈ ਦੁਨੀਆ ਤੋਂ। ਇਸੇ ਤਰ੍ਹਾਂ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਆ ਰਿਹਾ, ਆਪਾਂ ਮਨਾਉਣ ਜਾ ਰਹੇ ਹਾਂ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੀ ਸ਼ਾਦੀ ਮਊ ਪਿੰਡ ਮਾਤਾ ਗੰਗਾ ਜੀ ਦੇ ਨਾਲ ਹੋਈ ਔਰ ਮਾਤਾ ਗੰਗਾ ਜੀ ਦੇ ਸ਼ਾਦੀ ਨੂੰ ਕਰੀਬ 12 ਸਾਲ ਹੋ ਗਏ ਸਨ ਤੇ ਘਰ ਦੇ ਵਿੱਚ ਕੋਈ ਬੱਚੇ ਦੀ ਕੋਈ ਕਿਰਪਾ ਨਹੀਂ ਹੋਈ ਸੀ। ਪਰ ਇੱਕ ਦਿਨ ਮਾਤਾ ਗੰਗਾ ਆਪਣੀਆਂ ਗੋਲੀਆਂ ਦੇ ਨਾਲ ਆਪਣੇ ਕੋਠੇ ਦੇ ਉੱਪਰ ਛੱਤ ਤੇ, ਗੁਰੂ ਕੇ ਮਹਿਲ ਜੋ ਗੁਰਦੁਆਰਾ ਸਾਹਿਬ ਤੁਸੀਂ ਦੇਖਦੇ ਹੋ ਬਾਜ਼ਾਰ ਦੇ ਵਿੱਚ, ਬਹੁਤ ਘੱਟ ਸੰਗਤ ਜਾਂਦੀ ਉੱਥੇ, ਔਰ ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਅਵਤਾਰ ਹੋਇਆ ਸੀ, ਉੱਥੇ ਮਾਤਾ ਗੰਗਾ ਜੀ ਆਪਣੇ ਕੋਠੇ ਤੇ ਕੱਪੜੇ ਪਾਉਣ ਵਾਸਤੇ ਗੋਲੀਆਂ ਸਮੇਤ ਚੜ੍ਹੀ ਹੈ। ਜਦੋਂ ਮਹਿੰਗੇ ਮਹਿੰਗੇ ਕੱਪੜੇ ਮਾਤਾ ਗੰਗਾ ਜੀ ਦੇ ਪਾਏ, ਬਹੁਤ ਸੋਹਣੇ, ਬਹੁਤ ਮਹਿੰਗੇ, ਸੰਗਤਾਂ ਬੜੀ ਸ਼ਰਧਾ ਭਾਵਨਾ ਨਾਲ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਧਰਮ ਪਤਨੀ ਮਾਤਾ ਗੰਗਾ ਵਾਸਤੇ ਲਿਆਉਂਦੇ। ਨਾਲ ਹੀ ਪ੍ਰਿਥੀ ਚੰਦ ਦਾ ਘਰ ਸੀ। ਪ੍ਰਿਥੀ ਚੰਦ ਦੇ ਘਰ ਵਾਲੀ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਵੱਡੇ ਭਰਾ ਦੀ ਪਤਨੀ ਮਾਤਾ ਗੰਗਾ ਜੀ ਦੇ ਨਾਲ ਬੜਾ ਵਿਰੋਧ ਕਰਦੀ ਸੀ, ਵੈਰ ਕਰਦੀ ਸੀ। ਦਰਾਣੀਆਂ ਜਠਾਣੀਆਂ ਦਾ ਇਹ ਚੱਲਦਾ ਹੀ ਆਇਆ। ਸੋ ਜਦੋਂ ਉਸਨੇ ਕੱਪੜੇ ਦੇਖੇ ਤੇ ਉਹਦੀ ਗੋਲੀ ਨੇ, ਕਰਮੋਂ ਦੀ ਗੋਲੀ ਨੇ, ਪ੍ਰਿਥੀ ਚੰਦ ਦੀ ਘਰ ਵਾਲੀ ਦੀ ਜਿਹੜੀ ਗੋਲੀ ਸੀ, ਉਹਨੇ ਕਿਹਾ, ਕਹਿੰਦੀ ਦੇਖ ਮਾਤਾ ਗੰਗਾ ਦੇ ਕਿੰਨੇ ਮਹਿੰਗੇ ਸੋਹਣੇ ਕੱਪੜੇ ਹਨ। ਤੁਸੀਂ ਦੇਖ ਲਓ, ਜ਼ਿਆਦਾਤਰ ਬੀਬੀਆਂ ਇਕੱਠੀਆਂ ਹੋ ਜਾਣ, ਇਹ ਸੂਟਾਂ ਬਾਰੇ ਗੱਲਾਂ ਕਰਦੀਆਂ ਹੁੰਦੀਆਂ, ਇੱਕ ਦੂਜੇ ਦੇ ਸੂਟ ਬਾਰੇ, ਉਹਦੇ ਕੋਲੇ ਕਿੰਨਾ ਵਧੀਆ ਸੂਟ ਆ, ਜਾਂ ਮੈਂ ਕਿਹੜਾ ਕਿਵੇਂ ਸਮਾਇਆ, ਜਾਂ ਮੈਂ ਕਿਵੇਂ ਪਾਇਆ। ਬਸ ਸੂਟ ਤੋਂ ਬਿਨਾਂ 20% ਹੋਰ ਗੱਲਾਂ ਕਰਦੀਆਂ, ਇਹ 80% ਸੂਟਾਂ ਦੀਆਂ ਗੱਲਾਂ ਕਰਦੀਆਂ ਹੁੰਦੀਆਂ। ਸੋ ਉਹਨੇ ਸੂਟਾਂ ਦੀ ਗੱਲ ਕੀਤੀ।
ਤੇ ਅੱਗੋਂ ਕਰਮੋ ਨੇ ਕਿਹਾ, ਕਹਿਣ ਲੱਗੀ ਇਹਦੇ ਕੋਲੇ ਸੂਟ ਹੀ ਪਾਉਣ ਨੂੰ ਨੇ, ਕੋਈ ਜਵਾਕ ਨਹੀਂ, ਜੱਲਾ ਨਹੀਂ ਗਾ, ਆਉਣ ਵਾਲੇ ਟਾਈਮ 'ਚ ਗੱਦੀ ਤਾਂ ਮੇਰਾ ਪੁੱਤ ਮਿਹਰਬਾਨੀ ਮਾਨੇਗਾ, ਕਿਉਂਕਿ ਮਹਾਂਦੇਵ ਦਾ ਜਿਹੜਾ ਸੀ ਸ਼ਾਦੀ ਨਹੀਂ ਹੋਈ ਸੀ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਪੁੱਤਰ ਨਹੀਂ ਸੀ ਤੇ ਪ੍ਰਿਥੀ ਚੰਦ ਦੇ ਇੱਕ ਬੇਟਾ ਸੀ ਤਿੰਨਾਂ ਭਰਾਵਾਂ ਚੋਂ। ਸੋ ਇਹ ਹੰਕਾਰ ਕਰਦੀ ਤੇ ਮਾਤਾ ਗੰਗਾ ਜੀ ਦੇ ਜਦੋਂ ਇਹ ਗੱਲ ਸੁਣੀ ਤੇ ਮਾਤਾ ਗੰਗਾ ਜੀ ਦੇ ਸੀਨਾ ਪਾਟ ਗਿਆ, ਕਿਉਂਕਿ ਬਹੁਤ ਵੱਡੀ ਗੱਲ ਹੁੰਦੀ ਹੈ ਜੇ ਬੱਚਾ ਨਾ ਹੋਵੇ ਤੇ ਕੋਈ ਇਦਾਂ ਦੀ ਗੱਲ ਕਹਿ ਦੇ। ਤਾਂ ਮਾਤਾ ਗੰਗਾ ਜੀ ਗੋਲੀ ਨੂੰ ਨਾਲ ਲੈ ਕੇ ਗੁਰਦੁਆਰੇ ਆ ਗਈ। ਦਰਬਾਰ ਸਾਹਿਬ ਅੰਮ੍ਰਿਤਸਰ ਗੁਰੂ ਅਰਜਨ ਦੇਵ ਪਾਤਸ਼ਾਹ ਤਖਤ ਲੱਗਿਆ। ਆ ਕੇ ਮਹਾਰਾਜ ਦੇ ਚਰਨਾਂ 'ਚ ਅੱਖਾਂ ਭਰਿਆਈ, ਨਮਸਕਾਰ ਕੀਤੀ, ਮੱਥਾ ਟੇਕਿਆ ਤੇ ਅਰਦਾਸ ਕੀਤੀ ਕਿ ਮਹਾਰਾਜ ਮੈਨੂੰ ਕਰਮੋਂ ਨੇ ਮਿਹਣਾ ਮਾਰਿਆ, ਤੇਰੇ ਦਰ ਤੋਂ ਲੱਖਾਂ ਲੋਕ ਇਸ ਸੀਸ ਝੁਕਾਉਂਦੇ ਨੇ, ਕੋਈ ਦੁੱਧ ਪੁੱਤ ਦੀਆਂ ਦਾਤਾਂ ਲੈ ਕੇ ਜਾਂਦੇ ਨੇ, ਇੱਥੋਂ ਕੋਈ ਖਾਲੀ ਨਹੀਂ ਜਾਂਦਾ। ਗੁਰੂ ਰਾਮਦਾਸ ਮਹਾਰਾਜ ਦੀ ਨਗਰੀ, ਗੁਰੂ ਨਾਨਕ ਪਾਤਸ਼ਾਹ, ਗੁਰੂ ਰਾਮਦਾਸ ਦੇ ਦਰ ਤੋਂ, ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੋਂ, ਤਾਂ ਮੈਨੂੰ ਪੁੱਤਰ ਦੀ ਦਾਤ ਬਖਸ਼ੋ, ਕਿਰਪਾ ਕਰੋ। ਤਾਂ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਕਿਹਾ, ਭਾਈ ਇੱਥੋਂ ਪੁੱਤਰ ਅਸੀਂ ਨਹੀਂ ਦੇ ਸਕਦੇ ਹਾਂ, ਕੋਈ ਪੂਰਨ ਸਿੱਖ ਤੋਂ ਅਰਦਾਸ ਕਰਾਓ ਤੇ ਜਾਂ ਬਾਬਾ ਬੁੱਢਾ ਸਾਹਿਬ ਬੀੜ ਰਹਿੰਦੇ ਨੇ, ਉੱਥੇ ਗਊਆਂ ਮੱਝਾਂ ਗੁਰਦੁਆਰੇ ਦੀਆਂ ਚਾਰਦੇ ਨੇ, ਗੁਰੂ ਘਰ ਦੀ ਜ਼ਮੀਨ ਆ, ਉੱਥੇ ਖੇਤੀਬਾੜੀ ਕਰਦੇ ਨੇ, ਬਜ਼ੁਰਗ ਹਨ, ਉਹਨਾਂ ਤੋਂ ਜਾ ਕੇ ਅਰਦਾਸ ਕਰਾਓ। ਸੋ ਮਾਤਾ ਗੰਗਾ ਜੀ, ਇਤਿਹਾਸ ਕਹਿੰਦਾ ਕਿ ਦੋ ਵਾਰੀ ਗਏ ਨੇ ਔਰ ਦੋਨੇ ਵਾਰੀ ਬਾਬਾ ਜੀ ਨੇ ਅਰਦਾਸ ਨਹੀਂ ਕੀਤੀ। ਜਦੋਂ ਤੀਜੀ ਵਾਰੀ ਗਏ ਨੇ ਔਰ ਮਾਤਾ ਗੰਗਾ ਜੀ ਨੇ ਜੋ ਪਹਿਲਾਂ ਭੁੱਲ ਚ ਕੀਤੀ ਕਿ ਆਪ ਪ੍ਰਸ਼ਾਦਾ ਨਹੀਂ ਤਿਆਰ ਕੀਤਾ, ਗੋਲੀ ਨੇ ਤਿਆਰ ਕਰਤਾ। ਸੋ ਕਈ ਇਦਾਂ ਦੀਆਂ ਸੀ ਤੇ ਕਾਫੀ ਲੰਮਾ ਕਾਫਲਾ ਲੈ ਕੇ ਚੱਲ ਪਏ। ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸਮਝਾਇਆ ਕਿ ਜਦੋਂ ਗੁਰੂ ਘਰੇ ਲਾਈਏ, ਕੋਈ ਦਾਤ ਲੈਣ ਜਾਈਏ ਤਾਂ ਨਿਮਰਤਾ ਨਾਲ ਆਪ ਲੰਗਰ ਪ੍ਰਸ਼ਾਦਾ ਤਿਆਰ ਕਰੋ, ਚਾਹੇ ਤੁਸੀਂ ਕਿੰਨੇ ਅਮੀਰ ਹੋ, ਆਪ ਹੱਥੀਂ ਸੇਵਾ ਕਰੋ, ਉਹਦਾ ਫਲ ਮਿਲਦਾ। ਸੋ ਮਾਤਾ ਗੰਗਾ ਜੀ ਫਿਰ ਦੋ ਗੋਲੀਆਂ ਨੂੰ ਤੇ ਇੱਕ ਦੋ ਸੇਵਾਦਾਰਾਂ ਨੂੰ ਲੈ ਕੇ, ਉਹਨਾਂ ਨੂੰ ਵੀ ਮਾਤਾ ਇੱਕ ਗੋਲੀ ਨੂੰ ਨਾਲ ਲੈ ਕੇ, ਸੇਵਾਦਾਰਨੀ ਨੂੰ ਲੈ ਕੇ ਬਾਬਾ ਜੀ ਕੋਲੇ ਪਹੁੰਚ ਗਏ। ਬਾਕੀ ਸਾਰੇ ਦੂਰ ਹੀ ਰੁਕ ਗਏ ਹਨ। ਸੋ ਬਾਬਾ ਬੁੱਢਾ ਸਾਹਿਬ ਨੇ ਮਾਤਾ ਜੀ ਨੂੰ ਦੇਖ ਕੇ ਤੇ ਬਾਬਾ ਜੀ ਬੜੇ ਖੁਸ਼ ਹੋਏ ਤੇ ਕਹਿਣ ਲੱਗੇ, ਮਾਤਾ ਜੀ ਭੁੱਖ ਬੜੀ ਲੱਗੀ ਸੀ, ਕੰਮ ਕਰਦੇ ਸੀ, ਘਾਹ ਖੋਤੀ ਜਾਂਦਾ ਸੀ ਗੁਰੂ ਦੇ ਘੋੜਿਆਂ ਵਾਸਤੇ।
ਸੋ ਮਾਤਾ ਜੀ ਨੂੰ ਪਤਾ ਹੁੰਦਾ ਕਿ ਮੇਰਾ ਪੁੱਤ ਭੁੱਖਾ ਹੈ, ਤੇ ਬਾਬਾ ਜੀ ਨੇ ਵੀ ਭਾਵ ਕੇ ਮਹਿਸੂਸ ਕੀਤੀ ਲੋੜ ਕਿ ਮੈਨੂੰ ਭੁੱਖ ਲੱਗੀ ਹੈ। ਤੋ ਮਾਤਾ ਗੰਗਾ ਜੀ ਨੇ ਇੱਕ ਕੁੱਜੇ ਦੇ ਵਿੱਚ ਠੰਡੀ ਲੱਸੀ ਪਾਈ ਹੋਈ ਸੀ ਤੇ ਪ੍ਰਸ਼ਾਦੇ ਤਿਆਰ ਕੀਤੇ ਸਨ, ਮਿੱਸੇ ਪ੍ਰਸ਼ਾਦੇ ਗੰਢੇ ਵਿੱਚ ਪਾ ਕੇ, ਵੇਸਣ ਪਾ ਕੇ, ਥੋੜ੍ਹਾ ਜਿਹਾ ਕਣਕ ਪਾ ਕੇ, ਤੇ ਉੱਤੇ ਅਚਾਰ ਰੱਖਿਆ ਹੋਇਆ ਸੀ ਤੇ ਨਾਲ ਗੰਢਾ ਰੱਖਿਆ ਹੋਇਆ ਸੀ। ਭਾਵੇਂ ਇੱਦਾਂ ਦਾ ਖਾਣਾ ਜਿੱਦਾਂ ਬਜ਼ੁਰਗ ਖਾ ਕੇ ਖੁਸ਼ ਹੋ ਜਾਂਦੇ ਹਨ। ਸੋ ਬਾਬਾ ਜੀ ਨੇ ਪ੍ਰਸ਼ਾਦਾ ਛਕਿਆ। ਜਿਵੇਂ ਜਿਵੇਂ ਪ੍ਰਸ਼ਾਦਾ ਛਕਦੇ ਨੇ ਬਾਬਾ ਬੁੱਢਾ ਸਾਹਿਬ ਜੀ, ਉਵੇਂ ਉਵੇਂ ਮਾਤਾ ਗੰਗਾ ਜੀ ਨੂੰ ਪੁੱਤਰ ਦਾ ਵਰ ਦੇ ਰਹੇ ਨੇ। ਸੋ ਤੇਰਾ ਪੁੱਤਰ ਬੜਾ ਬਲੀ ਹੋਵੇਗਾ, ਬੜਾ ਯੋਧਾ ਹੋਵੇਗਾ, ਬੜਾ ਜਵਾਨ ਹੋਵੇਗਾ, ਬੜਾ ਸੋਹਣਾ ਸੁਨੱਖਾ ਹੋਵੇਗਾ, ਕਰਨੀ ਦਾ ਪੂਰਾ ਹੋਵੇਗਾ, ਬਚਨ ਦਾ ਸੂਰਾ ਹੋਵੇਗਾ, ਸੋ ਮੀਰੀ ਪੀਰੀ ਦਾ ਮਾਲਕ ਹੋਵੇਗਾ। ਇੱਦਾਂ ਮਾਤਾ ਗੰਗਾ ਜੀ ਨੂੰ ਵਰ ਦਿੰਦੇ ਰਹੇ। ਸੋ ਇਹ ਤਰੀਕੇ ਨਾਲ ਮਾਤਾ ਜੀ ਅਰਦਾਸ ਕਰਾ ਕੇ ਬਾਬਾ ਜੀ ਤੋਂ ਅੰਮ੍ਰਿਤਸਰ ਸਾਹਿਬ ਪਹੁੰਚ ਗਏ। ਫਿਰ ਉਸ ਤੋਂ ਬਾਅਦ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਅਵਤਾਰ ਧਾਰਿਆ। ਸੋ ਅਵਤਾਰ ਤੋਂ ਬਾਅਦ ਵੀ ਪ੍ਰਿਥੀ ਚੰਦ ਨੇ ਕਾਫੀ ਵਾਰ ਕੀਤੇ ਗੁਰੂ ਅਰਜਨ ਦੇਵ ਜਦੋਂ ਬਾਲ ਸੀਗੇ ਉਹਨਾਂ ਨੂੰ ਮਾਰਨ ਵਾਸਤੇ। ਸੋ ਖਡਾਵੀ ਨੂੰ ਭੇਜਿਆ, ਜਿਹੜੀ ਖਡਾਵੀ ਕਢਾਉਂਦੀ ਸੀ ਆਪਣੇ ਥਣਾਂ ਨੂੰ ਦੁੱਧ ਜ਼ਹਿਰ ਲਾ ਕੇ ਆਈ ਵੀ ਉਹਦੇ ਬੱਚੇ ਨੂੰ ਚੁੰਘਾਵਾਂਗੀ ਦੁੱਧ, ਤਾਂ ਪਰ ਉਹ ਉਸ ਜ਼ਹਿਰ ਨਾਲ ਆਪ ਹੀ ਮਰ ਗਈ। ਇੱਕ ਜੋਗੀ ਨੂੰ ਭੇਜਿਆ, ਉਹਨਾਂ ਟਾਈਮਾਂ 200 ਰੁਪਈਆ ਦਿੱਤਾ ਕਿ ਉਸ ਬੱਚੇ ਦੇ ਸੱਪ ਲੜਾ ਦੇ, ਪਰ ਗੁਰੂ ਹਰਗੋਬਿੰਦ ਪਾਤਸ਼ਾਹ ਰੁੜਦੇ ਫਿਰਦੇ ਸੀ। ਸੱਪ ਜਦੋਂ ਗੁਰੂ ਸਾਹਿਬ ਕੰਨੀ ਆਇਆ, ਬਹੁਤ ਤਕੜਾ ਲੰਮਾ ਸੱਪ ਸੀ, ਸੋ ਡੰਗ ਮਾਰਨ ਲੱਗਿਆ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਬਾਲ ਅਵਸਥਾ ਛੋਟੀ ਉਮਰ 'ਚ ਸੱਪ ਦਾ ਸਿਰ ਫੜ ਲਿਆ ਤੇ ਆਪਦੀ ਮੁੱਠੀ ਨਾਲ ਨੱਪ ਕੇ ਉਸ ਦੀ ਜਾਨ ਕੱਢ ਦਿੱਤੀ। ਸੋ ਇਸੇ ਤਰ੍ਹਾਂ ਇੱਕ ਪੰਡਤ ਜੋ ਗੁਰੂ ਸਾਹਿਬ ਦਾ ਸੇਵਾਦਾਰ ਸੀ, ਉਹਨੂੰ ਪੈਸੇ ਦੇ ਕੇ ਦਹੀਂ ਵਿੱਚ ਜ਼ਹਿਰ ਪਾ ਕੇ ਦੇਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਨੇ ਉੱਚੀ ਰੌਲਾ ਪਾ ਦਿੱਤਾ, ਜਿਵੇਂ ਬੱਚੇ ਛੋਟੇ ਕਈ ਤਕੜੇ ਜਰਵਾਣੇ ਹੁੰਦੇ ਨੇ, ਉੱਦਾਂ ਚੰਘਿਆੜਾਂ ਮਾਰੀਆਂ। ਗੁਰੂ ਸਾਹਿਬ ਨੇ ਦੇਖਿਆ ਕੀ ਗੱਲ ਹੈ, ਜਦੋਂ ਦਹੀਂ ਕੋਲ ਬੈਠੇ ਕੁੱਤੇ ਨੂੰ ਪਾਈ, ਕੁੱਤਾ ਨਾਲ ਦੀ ਨਾਲ ਦਹੀਂ ਖਾ ਕੇ ਮਰ ਗਿਆ। ਸੋ ਕਈ ਤਰ੍ਹਾਂ ਦੇ ਵਾਰ ਕੀਤੇ। ਇੱਕ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਮਿੱਤਰ ਸੀ ਭਾਈ ਮੋਹਨ, ਔਰ ਭਾਈ ਮੋਹਨ ਦੇ ਪਿਤਾ ਨੂੰ ਗੰਢ ਕੇ ਪ੍ਰਿਥੀ ਚੰਦ ਨੇ ਪੈਸਾ ਧੇਲਾ ਦੇ ਕੇ ਕਿ ਤੇਰੇ ਬੇਟੇ ਦਾ ਸਾਥੀ ਹੈ ਤੇ ਮੈਂ ਮਠਿਆਈ ਦੇਵਾਂਗਾ ਜ਼ਹਿਰ ਵਾਲੀ। ਤਾਂ ਇਸ ਤਰੀਕੇ ਨਾਲ ਉਹਦੀ ਜੇਬ 'ਚ ਜ਼ਹਿਰ ਪਾ ਦਿੱਤਾ, ਇੱਕ ਗੀਝੇ ਵਿੱਚ ਜ਼ਹਿਰ ਵਾਲੀ ਪਾ ਦਿੱਤੀ, ਦੂਜੇ ਗੀਝੇ ਦੇ ਵਿੱਚ ਸੈਂਪਲ ਮਠਿਆਈ ਪਾ ਦਿੱਤੀ। ਬੱਚੇ ਨੂੰ ਸਮਝਾਇਆ ਗਿਆ ਕਿ ਆਹ ਤੂੰ ਖਾਣੀ ਹੈ, ਆਹ ਤੇਰੇ ਮਿੱਤਰ ਨੂੰ ਦੇਣੀ ਹੈ। ਸੋ ਬੱਚਾ ਭੁਲੇਖੇ ਨਾਲ ਜ਼ਹਿਰ ਵਾਲੀ ਆਪ ਖਾ ਗਿਆ, ਦੂਜੀ ਹਰਗੋਬਿੰਦ ਪਾਤਸ਼ਾਹ ਨੂੰ ਖਵਾਈ ਗਿਆ, ਆਪ ਬੱਚਾ ਮਰ ਗਿਆ। ਸੋ ਇਸ ਤਰੀਕੇ ਨਾਲ ਪ੍ਰਿਥੀ ਚੰਦ ਨੇ ਕਾਫੀ ਵਾਰ ਕੀਤੇ, ਪਰ ਗੁਰੂ ਅਰਜਨ ਦੇਵ ਮਹਾਰਾਜ ਨੇ ਕਦੇ ਵੀ ਆਪਣੇ ਭਰਾ ਨੂੰ ਲੜੇ ਨਹੀਂ ਸੀ, ਕਦੇ ਲਾਂਭਾ ਨਹੀਂ ਦਿੱਤਾ, ਕਦੇ ਪੰਚਾਇਤ ਨਹੀਂ ਕੀਤੀ। ਸੋ ਇਹੀ ਕਹਿੰਦੇ ਰਹੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਭਲੀ ਕਰੇਗਾ, ਇਹਨਾਂ ਨੂੰ ਸੋਝੀ ਦੇਵੇਗਾ, ਸੁਮੱਤ ਦੇਵੇਗਾ। ਸੋ ਗੁਰੂ ਅਰਜਨ ਦੇਵ ਸ਼ਾਂਤੀ ਦੇ ਪੁੰਜ ਸਨ।
ਇਸ ਕਰਕੇ ਮਾਤਾ ਗੰਗਾ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਮੇਲੇ ਭਰਦੇ ਨੇ। ਪ੍ਰਿਥੀ ਚੰਦ ਤੇ ਕਰਮੋ ਨੂੰ ਕੋਈ ਯਾਦ ਨਹੀਂ ਕਰਦਾ, ਉਹਨਾਂ ਦਾ ਕੋਈ ਵੀ ਦਿਨ ਨਹੀਂ ਮਨਾਉਂਦਾ, ਕੋਈ ਉਹਨਾਂ ਦੀ ਯਾਦ 'ਚ ਲੰਗਰ ਨਹੀਂ ਲਾਉਂਦਾ। ਸੋ ਇਹ ਸਮਾਂ ਥੋੜ੍ਹਾ ਸਮਾਂ ਹੀ ਹੁੰਦਾ ਹੈ। ਜਿਨ੍ਹਾਂ ਨੂੰ ਪੰਥਕ ਸੇਵਾਵਾਂ ਮਿਲੀਆਂ ਨੇ, ਚੰਗੀ ਕੁੱਖ ਹੈ, ਜਿਨ੍ਹਾਂ ਦੇ ਵਿੱਚੋਂ ਜਨਮ ਲੈ ਕੇ ਗੁਰੂ ਨਾਨਕ ਦੇ ਘਰ ਦੀ ਸੇਵਾ ਕਰ ਰਹੇ ਨੇ, ਕੋਈ ਸੰਤ, ਕੋਈ ਮਹਾਂਪੁਰਖ, ਕੋਈ ਜਥੇਦਾਰ, ਕੋਈ ਵਿਦਵਾਨ, ਕੋਈ ਪ੍ਰਚਾਰਕ, ਕੋਈ ਗ੍ਰੰਥੀ, ਕੋਈ ਸੇਵਾਦਾਰ, ਕਈ ਰੂਪਾਂ ਦੇ ਵਿੱਚ, ਕੋਈ ਕਾਰ ਸੇਵਾ ਵਾਲੇ ਬਾਬੇ, ਐਵੇਂ ਲੋਕ ਤਵੇ ਲਾ ਰਹੇ ਨੇ। ਗੁਰੂ ਘਰ ਦੇ ਐਡੀਆਂ ਐਡੀਆਂ ਵੱਡੀਆਂ ਇਮਾਰਤਾਂ ਤੇ ਸੋਹਣੇ ਗੁਰਦੁਆਰੇ ਬਣਾਉਣ ਨਾਲ ਹੀ ਸਿੱਖ ਪੰਥ ਦੀ ਸ਼ਾਨ ਵਧੀ ਆ। ਜੇ ਗੁਰੂ ਘਰ ਹੀ ਨਾ ਚੱਜ ਦੇ ਹੋਣਗੇ, ਕੋਈ ਕਮਰਾ ਕੋਠਾ ਹੀ ਨਾ ਚੱਜ ਦਾ ਹੋਏਗਾ, ਆਹ ਜਿਹੜੇ ਗੱਲਾਂ ਮਾਰਦੇ ਨੇ ਇਹਨਾਂ ਦੇ ਘਰੇ ਜਾ ਕੇ ਦੇਖ ਲਓ, ਗੁਸਲਖਾਨਾ ਨਹੀਂ ਇਹਨਾਂ ਤੋਂ ਬਣਿਆ, ਤੇ ਗੱਲਾਂ ਕਰਦੇ ਨੇ ਬਾਬਾ ਹਰਬੰਸੇ ਵਰਗਿਆਂ ਦੇ ਤਵੇ ਲਾਉਂਦੇ ਨੇ ਕਾਰ ਸੇਵਾ ਵਾਲਿਆਂ ਦੇ। ਸੋ ਇਸ ਕਰਕੇ ਉੱਥੇ ਜਾ ਕੇ ਮੀਂਹ ਹਨੇਰੀ 'ਚ ਜਦੋਂ ਰਾਤਾਂ ਕੱਟਦੇ ਨੇ, ਪੋਹ ਮਾਘ ਦੇ ਦਿਨਾਂ 'ਚ ਜਾ ਕੇ ਰਾਤਾਂ ਕੱਟਦੇ ਨੇ, ਉਦੋਂ ਪਤਾ ਲੱਗਦਾ ਸੰਤਾਂ ਦੀ ਕਮਾਈ ਕੀ ਆ। ਸੋ ਜਿੰਨੇ ਵੀ ਸੇਵਾ ਕਰ ਰਹੇ ਨੇ, ਪੰਥਕ ਆਗੂ ਨੇ, ਸਾਰਿਆਂ ਤੇ ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਕਰਨ ਤੇ ਪ੍ਰਿਥੀ ਚੰਦ ਵਰਗਾ ਜੀਵਨ ਨਾ ਕਿਤੇ ਬਣਾ ਲਈਏ। ਸੋ ਇਸ ਕਰਕੇ ਨਿਮਰਤਾ 'ਚ ਰਹਿ ਕੇ ਗੁਰੂ ਘਰ ਦੇ ਵਫਾਦਾਰ ਰਹਿ ਕੇ ਪੰਥ ਨੂੰ ਅੱਗੇ ਵਧਾਈਏ, ਚੜ੍ਹਦੀ ਕਲਾ ਦੇ ਵਿੱਚ ਆਪਣੇ ਗੁਰੂ ਦੀ ਪੰਥ ਦੀ ਸੇਵਾ ਕਰਕੇ ਮੁੱਖ ਸੁਲੱਖਣਾ ਲੈ ਕੇ ਗੁਰੂ ਦੇ ਚਰਨਾਂ 'ਚ ਜਾਈਏ। ਦਸਵੇਂ ਪਾਤਸ਼ਾਹ ਦੇ ਚਰਨਾਂ 'ਚ ਜਦੋਂ ਅੰਤਲੇ ਟਾਈਮ ਤੇ ਜਾਵਾਂਗੇ, ਸੁਰਖਰੂ ਹੋ ਕੇ ਖੁਸ਼ੀ ਨਾਲ ਜਾਈਏ, ਤਾਂ ਕਿ ਗੁਰੂ ਫੇਰ ਆਪਣੇ ਦਰ ਘਰ ਦੀ ਸੇਵਾ ਸੌਂਪ ਦਿੰਦੇ ਨੇ ਕਿ ਭਾਵ ਜਿਹੜੇ ਪੂਰਬਲੇ ਕਰਮ ਚੰਗੇ ਕਰਕੇ ਜਾਂਦੇ ਨੇ, ਉਹਨਾਂ ਨੂੰ ਮਹਾਰਾਜ ਦਸਵੇਂ ਪਾਤਸ਼ਾਹ ਫੇਰ ਪੰਥ ਦੀ ਸੇਵਾ ਵਾਸਤੇ ਫੇਰ ਸੰਸਾਰ ਤੇ ਭੇਜ ਦਿੰਦੇ ਨੇ, ਉਹ ਫੇਰ ਸੇਵਾ ਕਰਦੇ ਨੇ। ਸੋ ਇਸ ਕਰਕੇ ਲੰਮੀ ਦੌੜ ਗੁਰੂ ਦੀ ਸੇਵਾ ਵਿੱਚ ਹੁੰਦੀ ਆ, ਸਿੰਘਾਂ ਦੀ ਲੰਮੀ ਸੋਚ ਹੁੰਦੀ ਆ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਿਚਾਰਾਂ ਕਰਦਿਆਂ ਤਮਾਮ ਭੁੱਲਾਂ ਹੋ ਜਾਂਦੀਆਂ, ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਨੇ। ਅੱਗੇ ਤੋਂ ਗੁਰਦੇਵ ਸੋਝੀ ਬਖਸ਼ਣ, ਸੰਗਤਾਂ ਦੀ ਸੇਵਾ ਬਖਸ਼ਣ, ਹੋਈਆਂ ਭੁੱਲਾਂ ਬਖਸ਼ੋ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।